ਫਗਵਾੜਾ ਦੇ ਮੇਨ ਬਾਜ਼ਾਰ ਸਿਨੇਮਾ ਰੋਡ ਵਿਖੇ ਬੀਤੀ ਰਾਤ ਚੋਰਾਂ ਨੇ ਚਾਰ ਦੁਕਾਨਾਂ ਉੱਪਰ ਧਾਵਾ ਬੋਲ ਦਿੱਤਾ, ਪਰ ਚੋਰ ਸਿਰਫ ਇੱਕ ਦੁਕਾਨ ਉੱਪਰ ਸਵੀਟ ਸ਼ਾਪ ਨੂੰ ਨਿਸ਼ਾਨਾ ਬਣਾ ਸਕੇ ਅਤੇ ਦੁਕਾਨ ਦੇ ਅੰਦਰ ਪਏ ਹੋਏ ਗੱਲੇ ਵਿੱਚੋਂ ਕਰੀਬ 8000 ਰੁਪਏ ਅਤੇ ਕੁਝ ਮਿਠਾਈ ਵੀ ਚੋਰੀ ਕਰਕੇ ਲੈ ਗਏ। ਮੀਡੀਆ ਨਾਲ ਗੱਲਬਾਤ ਕਰਦਿਆਂ ਦੁਕਾਨ ਦੇ ਮਾਲਕ ਨੇ ਕਿਹਾ ਕਿ ਰੋਜ਼ਾਨਾ ਦੀ ਤਰ੍ਹਾਂ ਰਾਤ ਨੂੰ ਦੁਕਾਨ ਬੰਦ ਕਰਕੇ ਆਪਣੇ ਘਰ ਚਲੇ ਗਏ ਸਨ। ਸਵੇਰੇ ਤੜਕਸਾਰ ਉਹਨਾਂ ਨੂੰ ਇੱਕ ਫੋਨ ਆਇਆ ਕਿ ਉਹਨਾਂ ਦੀ ਦੁਕਾਨ ਤੇ ਚੋਰੀ ਹੋ ਚੁੱਕੀ ਹੈ। ਜਦੋਂ ਦੁਕਾਨ ਤੇ ਪਹੁੰਚੇ ਤਾਂ ਉਹਨਾਂ ਵੇਖਿਆ ਗੱਲੇ ਵਿੱਚ ਪਏ ਹੋਏ ਪੈਸੇ ਚੋਰੀ ਹੋ ਚੁੱਕੇ ਨੇ। ਇਸ ਦੇ ਨਾਲ ਹੀ ਦੁਕਾਨ ਉੱਪਰ ਲੱਗੇ ਸੀਸੀਟੀਵੀ ਕੈਮਰੇ ਤੋੜ ਦਿੱਤੇ ਗਏ ਹਨ। ਉਹਨਾਂ ਕਿਹਾ ਕਿ ਚੋਰ ਜਾਂਦੇ ਜਾਂਦੇ ਮਿਲਕ ਕੇਕ ਦੀ ਵੀ ਇੱਕ ਟਰੇ ਲੈ ਗਏ ਹਨ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਚੋਰਾਂ ਦੇ ਖਿਲਾਫ ਕਾਰਵਾਈ ਕਰਨ ਦੀ ਗੱਲ ਆਖੀ ਹੈ। ਤੁਸੀਂ ਵੀ ਵੇਖੋ ਮੌਕੇ ਦੀਆਂ ਤਸਵੀਰਾਂ ਅਤੇ ਕੀ ਹੈ ਪੂਰੀ ਖਬਰ।
ਕੀ ਨਾਮ ਜੀ?
ਮੇਰਾ ਨਾਮ ਵਿੱਕੀ ਉੱਪਲ ਆ ਜੀ।
ਤੇ ਚੋਰੀ ਦਾ ਕੀ ਮਾਮਲਾ ਹੋਇਆ, ਕਿੱਦਾਂ ਹੋਈ ਹੈ?
ਚੋਰੀ ਮੈਨੂੰ 4 ਵਜੇ ਫੋਨ ਆਇਆ ਆਪਣੇ ਖੋਸਲਾ ਸਾਹਿਬ ਦਾ, ਆਪਣੇ ਸੁੱਖੀ ਖੋਸਲਾ ਭਾਈ ਸਾਹਿਬ ਦਾ। ਕਹਿੰਦੇ ਤੇਰੀ ਦੁਕਾਨ ਤੇ ਚੋਰੀ ਹੋ ਗਈ, ਤੂੰ ਜਾ। ਮੈਂ ਆਇਆ ਤੇ ਗੋਰਖਾ ਉੱਥੇ ਚੌਂਕ 'ਚ ਖੜਾ ਸੀਗਾ। ਮੈਂ ਪੁੱਛਿਆ ਕਿੱਧਰ ਉਹਨੂੰ, ਕਹਿੰਦਾ ਮੈਂ ਆਵਾਜ਼ ਮਾਰਦਾ ਪਿਆ। ਮੈਂ ਚੱਲ, ਮੈਂ ਕਿਹਾ ਮੇਰੇ ਨਾਲ। ਮੈਂ ਉਹਨੂੰ ਨਾਲ ਲੈ ਕੇ ਆਇਆ ਤੇ ਦੁਕਾਨਾਂ ਚਾਰਾਂ ਦੇ ਸ਼ਟਰ ਟੁੱਟੇ ਹੋਏ ਸੀਗੇ।
ਕੀ ਨਾਮ ਆ ਦੁਕਾਨ ਦਾ ਤੁਹਾਡੀ?
ਉੱਪਲ ਸਵੀਟ ਸ਼ਾਪ।
ਤੇ ਕੀ ਕੀ ਮਤਲਬ ਕੀ ਲੈ ਗਏ ਆ?
ਮੇਰਾ ਮੇਨ ਗੱਲਾ ਲੈ ਗਏ ਤਾਂ ਦੋ ਕੈਮਰੇ ਲੈ ਗਏ ਜੀ। ਤਾਂ ਇੱਕ 8000 ਰੁਪਇਆ ਸੀ।
ਤੇ ਗੱਲੇ 'ਚ ਕਿੰਨੇ ਪੈਸੇ ਸੀ? ਤੇ ਪੁਲਿਸ ਆ ਗਈ ਸੀ?
ਹਾਂਜੀ, ਪੁਲਿਸ ਆਈ ਸੀ, ਅਸੀਂ ਫਿਰ ਫੋਨ ਕੀਤਾ ਸੀ ਤਾਂ ਆਈ ਸੀ।
ਪੁਲਿਸ ਆਈ? ਪੁਲਿਸ ਨੂੰ ਸੂਚਨਾ?
ਇੱਕ ਮਿਲ ਕੇ ਦੀ ਟਰੇ ਵੀ ਲੈ ਗਏ ਨਾਲ।
ਅੱਛਾ ਜੀ, ਕੀ ਮੰਗ ਕੀ ਆ ਕਿ ਜਿਹੜਾ ਸਿਨੇਮਾ ਰੋਡ ਹੈਗਾ ਵਾ, ਮੇਨ ਮੇਨ ਸ਼ਹਿਰ ਦਾ ਇੱਕ ਬਾਜ਼ਾਰ ਹੈਗਾ ਤੇ ਇੱਥੇ ਚੋਰੀ ਹੋਣੀ ਬੜੀ ਸ਼ਰਮਨਾਕ ਆ, ਕੀ ਕਹਿਣਾ ਚਾਹੁੰਦੇ ਆ?
ਮੰਗ ਕੀ ਆ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਬਹੁਤ। ਹਾਂਜੀ, ਮੇਨ ਰੋਡ ਚੱਲਦਾ ਵਾ। ਦੇਖੋ ਜੀ, ਸਾਡੇ ਤਾਂ ਇਹੀ ਆ ਵੀ ਮੇਨ ਦੂਸਰੀ ਵਾਰੀ ਚੋਰੀ ਹੋਈ ਆ ਮੇਰੇ ਇਹ।
ਹਾਂ, ਠੀਕ, ਮੰਗ ਕੀ ਆ ਹੁਣ?
ਮੰਗ ਕੀ ਉਹ ਕਾਨੂੰਨੀ ਕਾਰਵਾਈ ਕੀਤੀ, ਉਹਨਾਂ ਨੂੰ ਫੜਿਆ ਜਾਣ।